ਪਿੰਡ ਮਹਿਮਾ ਸਰਜਾ ਵਿੱਚ ਗੜੇਮਾਰੀ ਨਾਲ ਪ੍ਰਭਾਵਿਤ ਹੋਈ ਕਣਕ ਦਾ ਜਾਇਜ਼ਾ ਲੈਣ ਲਈ ਅੱਜ ਕਿਸਾਨਾਂ ਨੇ ਇਕੱਠ ਕੀਤਾ ਹੈ ਕਿ ਜਿਹੜੇ ਇਲਾਕਿਆਂ ਵਿੱਚ ਭਾਰੀ ਨੁਕਸਾਨ ਹੋਇਆ ਹੈ, ਇੱਥੇ ਮਾਨ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਾਂ ਨਾ ਕੋਈ ਅਧਿਕਾਰੀ ਪਹੁੰਚਿਆ ਹੈ। ਪਰ ਕਈ ਇਲਾਕਿਆਂ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਦੌਰਾ ਕੀਤਾ ਗਿਆ, ਪਰ ਉੱਥੇ ਕਣਕ ਦਾ ਨੁਕਸਾਨ ਬਹੁਤ ਘੱਟ ਹੋਇਆ। ਪਰ ਜਿਹੜੇ ਇਲਾਕਿਆਂ ਵਿੱਚ ਨੁਕਸਾਨ ਹੋਇਆ ਹੈ, ਉਸਨਾਂ ਇਲਾਕਿਆਂ ਵੱਲ ਕਿਸੇ ਵੀ ਅਧਿਕਾਰੀ ਦਾ ਕੋਈ ਧਿਆਨ ਨਹੀਂ ਜਾ ਰਿਹਾ। ਅਤੇ ਉਗਰਾਹਾਂ ਜਥੇਬੰਦੀ ਦੇ ਆਗੂਆਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਕਿੰਨਾ ਕੁ ਨੁਕਸਾਨ ਹੋਇਆ ਜੀ ਕਣਕ ਦਾ?
ਨੁਕਸਾਨ ਜੀ ਆ ਤੁਸੀਂ ਵੇਖ ਲਓ, ਇਹ ਘੱਟੋ ਘੱਟ ਪਚਾਸੀ ਪਰਸੈਂਟ ਨੱਬੇ ਪਰਸੈਂਟ ਨੁਕਸਾਨ ਹੈ। ਮੰਨ ਕੇ ਚੱਲੋ ਜੀ, ਆਹ ਸ- ਕਿਸਾਨ ਤੁਹਾਡੇ ਕੋਲੇ ਖੜਿਆ, ਹਾਂ, ਚਾਲੀ ਕਿੱਲੇ ਇਹ ਬੰਦੇ ਨੇ ਠੇਕੇ ਤੇ ਲਈ ਆ ਤੇ ਇਹਦੀ ਮਤਲਬ ਪੰਦਰਾਂ ਮਣ ਦਸ ਮਣ ਮਸਾਂ ਝੜੂਗੀ।
ਦੋ ਸੌ ਕਿੱਲੇ ਨੂੰ ਨੁਕਸਾਨ ਹੋਇਆ ਪਿਆ ਜੀ ਆਹ ਏਰੀਏ 'ਚ ਆਪਣੇ। ਚਾਲੀ ਕਿੱਲੇ ਠੇਕੇ ਤੇ ਮੇਰੇ ਇਕੱਲੇ ਕੋਲੇ ਮਾਂ ਠੇਕੇ ਦੀ, ਬਾਕੀ ਹੋਰ ਜ਼ਿਮੀਂਦਾਰ ਖੜੇ ਆ, ਸਾਰਿਆਂ ਕੋਲੇ ਨੁਕਸਾਨ ਫੁੱਲ ਆ ਸਾਰਿਆਂ।
ਤੇ ਕੋਈ ਅਧਿਕਾਰੀ ਆਇਆ ਨਹੀਂ ਮੌਕਾ ਦੇਖਣ?
ਅਧਿਕਾਰੀ ਕੋਈ ਨਹੀਂ ਆਇਆ। ਅਸ ਆਪਣੇ ਅ, ਅਕਾਲੀ ਦਲ ਦੇ ਲੀਡਰ ਜ਼ਰੂਰ ਆਏ ਸੀਗੇ, ਉਹ ਵੇਖਣ, ਉਹ ਇੱਧਰ ਤਾਂ ਆਏ ਨਹੀਂਗੇ, ਉਹ ਮਤਲਬ ਆਪਦੇ ਚਹੇਤਿਆਂ ਤੇ ਜਾ ਕੇ ਮੁੜ ਗਏ। ਵੈਸੇ ਉਹਨਾਂ ਨੇ ਤਾਂ ਦੇਣਾ ਕੀ ਆ, ਕਿਉਂਕਿ ਸਰਕਾਰ ਹੈ ਨਹੀਂ, ਉਹਨਾਂ ਨੇ ਤਾਂ ਮਾੜਾ ਕਹਿਣਾ ਹੀ ਹੁੰਦਾਗਾ। ਵੈਸੇ ਉਹ ਆਏ ਸੀ, ਪਰ ਆਮ ਪਾਰਟੀ ਦਾ ਕੋਈ ਅਧਿਕਾਰੀ ਨਹੀਂ ਆਇਆ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਇਹਦੀ ਵੀਡੀਓ ਜ਼ਰੂਰ ਬਣਾਓ। ਆਹ ਕਣਕ ਦੇ ਵਿੱਚ ਹੈ ਕੀ ਆ, ਵੱਲੀਆਂ ਸਾਰੀਆਂ ਤੋੜੀਆਂ ਪਈਆਂ।
ਕਣਕ ਦਾ ਪਿੰਡ ਮਹਿਮਾ ਸਰਜਾ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਅਸੀਂ ਮਾਨ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਤੱਕ ਮੁਆਵਜ਼ਾ ਜ਼ਰੂਰ ਪਹੁੰਚਦਾ ਕੀਤਾ ਜਾਵੇ। ਪਰ ਕਈ ਵਾਰ ਕੀ ਹੁੰਦਾ ਹੈ ਕਿ ਨੁਕਸਾਨ ਕਿਸੇ ਹੋਰ ਕਿਸਾਨ ਦਾ ਹੁੰਦਾ ਹੈ ਅਤੇ ਪੈਸੇ ਕਿਸੇ ਹੋਰ ਕਿਸਾਨ ਦੇ ਖਾਤੇ ਵਿੱਚ ਪਾ ਦਿੱਤੇ ਜਾਂਦੇ ਹਨ। ਮਾਨ ਸਰਕਾਰ ਨੂੰ ਫਿਰ ਇੱਕ ਵਾਰ ਤੋਂ ਬੇਨਤੀ ਹੈ ਕਿ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਦੀ ਪ੍ਰੋਪਰ ਗਰਦੌਰੀ ਕਰਕੇ ਉਹਨਾਂ ਤੱਕ ਮੁਆਵਜ਼ਾ ਪਹੁੰਚਦਾ ਕੀਤਾ ਜਾਵੇ।